ਫੋਨ ਆਇਆ, ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ ਤੇ ਪਰ ਇਹਨੇ ਇਹ ਕਦਮ ਚੱਕ ਲਿਆ ਭਾਜੀ।
ਤੇ 9ਵੀਂ ਕਲਾਸ 'ਚ ਪੜ੍ਹਦੀ ਕੁੜੀ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ, ਪਰ ਹੁਣ ਉਸ ਨੂੰ ਇਹ ਵਿਆਹ ਬੇਹੱਦ ਮਹਿੰਗਾ ਪੈ ਗਿਆ। ਦਰਅਸਲ 9ਵੀਂ ਕਲਾਸ 'ਚ ਸਕੂਲ 'ਚ ਪੜ੍ਹਦੀ ਕੁੜੀ ਨੇ ਸੈਲੂਨ ਤੇ ਲੱਗੇ ਇੱਕ ਲੜਕੇ ਨਾਲ ਪ੍ਰੇਮ ਵਿਆਹ ਕਰਵਾਇਆ ਅਤੇ ਹੁਣ ਕਰੀਬ 6 ਮਹੀਨੇ ਬਾਅਦ ਹੀ ਖੁਦਕੁਸ਼ੀ ਕਰਕੇ ਆਪਣੀ ਜਾਨ ਦੇ ਦਿੱਤੀ ਹੈ, ਜਿਸ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਿੱਤੀ ਗਈ ਹੈ। ਦਰਅਸਲ ਫਿਰੋਜ਼ਪੁਰ ਦੇ ਜੀਰਾ ਤੋਂ ਇਹ ਪੂਰੇ ਘਟਨਾਕ੍ਰਮ ਸਾਹਮਣੇ ਆਇਆ ਹੈ, ਜਿੱਥੇ ਕਿ ਸੈਲੂਨ ਤੇ ਕੰਮ ਕਰਦੇ ਇੱਕ ਲੜਕੇ ਨਾਲ ਕੁੜੀ ਦਾ ਪ੍ਰੇਮ ਪਿਆਰ ਪਿਆ। ਉਸ ਤੋਂ ਬਾਅਦ ਦੋਵਾਂ ਨੇ ਵਿਆਹ ਕਰਵਾਇਆ ਅਤੇ ਹੁਣ ਕਰੀਬ 6 ਮਹੀਨਿਆਂ ਦੇ ਅੰਦਰ ਅੰਦਰ ਹੀ ਕੁੜੀ ਨੇ ਖੁਦਕੁਸ਼ੀ ਕਰ ਲਈ ਹੈ। ਦੋਵਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਵਿਆਹ ਤੋਂ ਬਾਅਦ ਬਣਾਈਆਂ ਗਈਆਂ। ਦੋਵੇਂ ਹੀ ਇਸ ਵੀਡੀਓ 'ਚ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕੇਕ ਕੱਟਿਆ ਜਾ ਰਿਹਾ ਹੈ, ਪਰ ਹੁਣ ਕੁੜੀ ਅਤੇ ਮੁੰਡੇ ਵਿਚਾਲੇ ਚੈਟਿੰਗ ਹੋਈ ਹੈ, ਜਿਸ ਵਿੱਚ ਕਿ ਕੁੜੀ ਸਾਫ਼ ਕਹਿੰਦੀ ਦਿਖਾਈ ਦਿੱਤੀ ਕਿ ਉਹ ਖੁਦਕੁਸ਼ੀ ਕਰ ਲਏਗੀ। ਉਧਰ ਮੁੰਡੇ ਦਾ ਕਹਿਣਾ ਸੀ ਕਿ ਕੁੜੀ ਉਸ ਨੂੰ ਫੋਕੇ ਡਰਾਵੇ ਦੇ ਰਹੀ ਹੈ ਅਤੇ ਉਹ ਅਜਿਹਾ ਕੁਝ ਵੀ ਨਹੀਂ ਕਰੇਗੀ, ਪਰ ਹੁਣ ਕੁੜੀ ਨੇ ਸੱਚਮੁੱਚ ਹੀ ਜਾਨ ਦੇ ਦਿੱਤੀ ਹੈ। ਤੇ ਫਿਰੋਜ਼ਪੁਰ ਦੇ ਜੀਰਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਮਨੀਸ਼ਾ ਨਾਮ ਦੀ ਲੜਕੀ ਜੋ ਸਰਕਾਰੀ ਸਕੂਲ ਦੀ 9ਵੀਂ ਜਮਾਤ 'ਚ ਪੜ੍ਹਦੀ ਸੀ, ਜਿੱਥੇ ਕਿ ਉਸ ਦੇ ਸਕੂਲ ਦੇ ਸਾਹਮਣੇ ਇੱਕ ਸੈਲੂਨ ਬਣਿਆ ਹੋਇਆ ਸੀ ਅਤੇ ਸੈਲੂਨ 'ਚ ਕੰਮ ਕਰਨ ਵਾਲਾ ਲੜਕਾ ਰਾਹੁਲ, ਜਿਸ ਨਾਲ ਕਿ ਉਸ ਦਾ ਪ੍ਰੇਮ ਪਿਆਰ ਪਿਆ। ਰਾਹੁਲ ਪਿੰਡ ਛੀਆਂਪਾੜੀ ਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਮਨੀਸ਼ਾ ਨਾਲ ਪਿਆਰ ਹੋ ਗਿਆ, ਜਿਸ ਤੋਂ ਬਾਅਦ ਦੋਵੇਂ ਘਰੋਂ ਭੱਜ ਗਏ ਅਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਜਤਾਉਂਦੇ ਹੋਏ ਦੋਵਾਂ ਦਾ ਵਿਆਹ ਕਰਵਾ ਦਿੱਤਾ ਗਿਆ ਸੀ। ਪਰ ਕੁਝ ਸਮੇਂ ਬਾਅਦ ਹੀ ਰਾਹੁਲ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਨੀਸ਼ਾ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ, ਉਸ ਨੂੰ ਦਾਜ ਦਹੇਜ ਦੇ ਲਈ ਤਾਨੇ ਮਿਹਣੇ ਮਾਰੇ ਜਾਂਦੇ, ਜਿਸ ਤੋਂ ਪਰੇਸ਼ਾਨ ਹੋ ਕੇ ਮਨੀਸ਼ਾ ਆਪਣੇ ਪੇਕੇ ਘਰ ਆ ਗਈ ਅਤੇ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ।
ਮੇਰੀ ਭਤੀਜੀ ਲੱਗਦੀ ਸੀ, ਇਹਦੀ 4-5 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ, ਲਵ ਮੈਰਿਜ ਕਰਾਈ ਸੀ ਇਹਨਾਂ ਨੇ ਜੀ। ਤੇ ਪਰ ਸਹੁਰੇ ਇਹਦੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੁੱਟ ਦਿੰਦੇ ਸੀ, ਕਦੇ ਮਾਰਦੇ ਸੀਗੇ। ਜਦੋਂ ਉਹ ਵਿਚਾਰੀ ਰੋਂਦੀ ਰੋਂਦੀ ਫੋਨ ਕਰਦੀ ਸੀ, ਮੈਂ ਇਹਨੂੰ ਘਰ ਲੈ ਆਉਂਦਾ ਸੀਗਾ। ਇਹ ਇਹਦਾ ਪਰਸੋਂ ਚੌਥ ਫੇਰ ਇਹਦੇ ਕਿਤੇ ਜੇਠ ਨੇ ਤੇ ਇਹਦੇ ਘਰ ਵਾਲੇ ਨੇ, ਸੱਸ, ਸਾਰੇ ਗਲ ਪਏ ਇਹਦੇ। ਇਹ ਤੜਕੇ 6 ਵਜੇ ਦਾ ਮੈਨੂੰ ਫੋਨ ਆਇਆ ਵਾ ਤੇ ਮੈਂ ਤੜਕੇ 6 ਵਜੇ ਮੈਂ ਇਹਨੂੰ ਲੈਣ ਚਲੇ ਗਿਆ ਵਾਂ। ਉਹ ਮੇਰੇ ਵੀ ਗਲ ਪੈਣ ਲੱਗ ਪਏ ਵੀ ਕਹਿੰਦੇ ਤੁਸੀਂ ਮੂੰਹ ਚੱਕ ਕੇ ਦੂਜੇ ਦਿਨ ਕਹਿੰਦੇ ਭੱਜ ਆਉਂਦੇ, ਸਾਡੀ ਕੋਈ ਗੱਲ ਹੋ ਜਾਂਦੀ ਆ ਤਾਂ। ਪਰ ਮੈਂ ਇਹਨੂੰ ਘਰੇ ਲੈ ਆਇਆ, 4-5 ਦਿਨ ਹੋ ਗਏ, ਘਰੇ ਵਿਚਾਰੀ ਵਧੀਆ ਸੀਗੀ। ਅੱਜ ਮੈਂ ਸੁਬਾਹ ਜਦੋਂ ਗਿਆ, ਇਹਨੂੰ ਨਾਸ਼ਤਾ ਪਾਣੀ ਕਰਾ ਕੇ ਗਿਆ ਵਾਂ, ਉਸ ਤੋਂ ਬਾਅਦ ਮੈਂ ਧਿਆਨ ਮੈਂ ਦੁਪਹਿਰੇ ਮੁੜ ਕੇ ਫੇਰ ਆਇਆ, ਰੋਟੀ ਪਾਣੀ ਇਹਨੂੰ ਖਵਾ ਗਿਆ, ਸਵੇਰ ਦੀ ਇਕੱਲੀ ਸੀ ਘਰ। ਉਸ ਤੋਂ ਬਾਅਦ ਦੁਪਹਿਰੇ ਇਹਦਾ ਭਰਾ ਵੀ ਆ ਗਿਆ ਸਕੂਲੋਂ, ਮੈਂ ਲੈ ਕੇ ਆਇਆ, ਦੋਵਾਂ ਨੂੰ ਰੋਟੀ ਪਾਣੀ ਖਵਾਈ ਮੈਂ ਘਰੇ। ਉਸ ਤੋਂ ਬਾਅਦ ਜਵਾਕਾਂ ਦੇ ਨਾਲ ਖੇਡ ਰਹੀ ਸੀਗੀ, ਖੇਡੀ ਜਾਂਦੀ ਸੀਗੀ।
ਹੋਰ ਪਤਾ ਨਹੀਂ ਇਹਨਾਂ ਨੂੰ ਕੀ, ਉਹਨਾਂ ਦਾ ਫੋਨ ਆਇਆ ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ ਤੇ ਪਰ ਇਹਨੇ ਇੱਕ ਕਦਮ ਚੱਕ ਲਿਆ ਭਾਜੀ।
ਤੇ ਘਰੇ ਹੀ ਇਹਨੇ ਜਿਹੜਾ ਕੇਸ ਸੁਸਾਈਡ ਕਰ ਲਿਆ?
ਹਾਂਜੀ, ਘਰ ਹੀ ਕੀਤਾ ਜੀ।
ਕਿ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਭਾਜੀ।
ਉਧਰ ਮ੍ਰਿਤਕਾ ਦੀ ਲਾਸ਼ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਪੁਲਿਸ ਨੇ ਹੁਣ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਇੱਕ ਅੱਜ ਲੜਕੀ ਵੱਲੋਂ ਸੁਸਾਈਡ ਕੀਤਾ ਗਿਆ ਤੇ ਉਹਦੇ ਸਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ, ਡਾਕਟਰੀ ਮਤਲਬ ਡੈੱਡ ਬੋਡੀ ਬਾਰੇ। ਉਹਦੇ ਪਰਿਵਾਰ ਨਾਲ ਤਾਲਮੇਲ ਕਰਕੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਇਹ ਲੜਕੀ ਨੇ ਸੁਸਾਈਡ ਵਗੈਰਾ ਕੀਤਾ ਜਾਂ ਇਹਦੀ ਕੀ ਥੋੜੀ ਜਾਣਕਾਰੀ ਦਿਓ ਵੀ ਲੜਕੀ ਸ਼ਾਦੀ ਕਦੋਂ ਹੋਈ ਸੀ?
ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਮਤਲਬ ਮੌਕੇ ਤੇ ਜਾ ਕੇ ਪੜਤਾਲ ਕਰ ਲਾਂਗੇ।
ਤੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਪੁਲਿਸ ਤੋਂ ਇਸ ਪੂਰੇ ਮਾਮਲੇ ਦੀ ਗਹਿਰਾਈ ਨਾਲ ਛਾਣਬੀਨ ਕਰਨ ਦੀ ਮੰਗ ਵੀ ਕੀਤੀ। ਦੱਸਦੀ ਹੈ ਕਿ 9ਵੀਂ ਕਲਾਸ 'ਚ ਪੜ੍ਹਦੀ ਕੁੜੀ ਨੇ ਪ੍ਰੇਮ ਵਿਆਹ ਕਰਵਾਇਆ, ਜਿਸ ਦਾ ਕਿ ਹਸ਼ਰ ਇਹ ਨਿਕਲਿਆ ਕਿ ਹੁਣ ਕੁੜੀ ਨੂੰ ਆਪਣੀ ਜਾਨ ਦੇਣੀ ਪਈ ਹੈ। ਦਰਅਸਲ ਫਿਰੋਜ਼ਪੁਰ ਦੇ ਜੀਰਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ 9ਵੀਂ ਵਿੱਚ ਪੜ੍ਹਦੀ ਕੁੜੀ ਨੇ ਸੈਲੂਨ ਤੇ ਲੱਗੇ ਲੜਕੇ ਨਾਲ ਵਿਆਹ ਕਰਵਾਇਆ। ਦੋਵੇਂ ਘਰੋਂ ਭੱਜ ਗਏ, ਜਿਸ ਤੋਂ ਬਾਅਦ ਪਰਿਵਾਰਾਂ ਨੇ ਸਹਿਮਤੀ ਜਤਾਈ, ਦੋਵਾਂ ਨੂੰ ਘਰ ਲੈ ਕੇ ਆਂਦਾ, ਪਰ ਹੁਣ 6 ਮਹੀਨੇ ਦੇ ਅੰਦਰ ਅੰਦਰ ਹੀ ਕੁੜੀ ਨੇ ਆਪਣੀ ਜਾਨ ਦੇ ਦਿੱਤੀ ਹੈ, ਜਿਸ ਦੇ ਇਲਜ਼ਾਮ ਕੁੜੀ ਦੇ ਸਹੁਰਾ ਪਰਿਵਾਰ ਤੇ ਲੱਗੇ ਨੇ। ਇਲਜ਼ਾਮ ਲੱਗੇ ਨੇ ਕਿ ਕੁੜੀ ਨੂੰ ਮਾਰਿਆ ਕੁੱਟਿਆ ਜਾਂਦਾ ਸੀ, ਉਸ ਨੂੰ ਦਾਜ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਤੰਗ ਹੋ ਕੇ ਉਹ ਆਪਣੇ ਪੇਕੇ ਘਰ ਆ ਗਈ ਅਤੇ ਉੱਥੇ ਹੀ ਆਪਣੀ ਜਾਨ ਦੇ ਦਿੱਤੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.